ਸੋ ਸਾਧ ਸੰਗਤ ਜੀ, ਰੋਜ਼ ਆਪਾਂ ਨਵੀਆਂ-ਨਵੀਆਂ ਜਿਹੜੀਆਂ ਖਬਰਾਂ ਦੇਖਦੇ ਹਾਂ, ਸੁਣਦੇ ਹਾਂ, ਸਾਡੇ ਦੇਸ਼ ਦੇ ਵਿੱਚ ਕੀ ਹਾਲਾਤ ਨੇ, ਸਾਡੇ ਪੰਜਾਬ ਦੇ ਵਿੱਚ ਕੀ ਹਾਲਾਤ ਨੇ, ਜਾਂ ਸਾਡੇ ਏਰੀਆ, ਸਾਡੇ ਸ਼ਹਿਰ ਦੇ ਕੀ ਹਾਲਾਤ ਨੇ। ਇੱਕ ਨਾ ਗੁਰੂ ਪਿਆਰੀ ਸਾਧ ਸੰਗਤ ਜੀ, ਦੋ ਕੁ ਦਿਨ ਪਹਿਲੇ ਨਾ ਸਾਡੇ ਨਾਲ ਲੱਗਦਾ ਸ਼ਹਿਰ ਹਾਜੀਪੁਰ ਵਿਖੇ ਅਜੀਬੋ ਗਰੀਬ ਜਿਹੜੀ ਘਟਨਾ ਵਾਪਰੀ ਹੈ, ਤੇ ਘਟਨਾ ਸੁਣ ਕੇ ਮੈਂ ਵਿਚਾਰ ਕੀਤਾ ਕਿ ਆਪ ਜੀਆਂ ਦੇ ਸਨਮੁਖ ਜਿਹੜੀਆਂ ਵਿਚਾਰਾਂ ਰੱਖੀਆਂ ਜਾਣ ਕਿ ਹਾਲਾਤ ਕਿਹੋ ਜਿਹੇ ਬਣ ਗਏ ਨੇ ਪੰਜਾਬ ਦੇ, ਕਿ ਇਸ ਤਰ੍ਹਾਂ ਦੇ ਹਾਲਾਤ ਵੀ ਹੋ ਸਕਦੇ ਨੇ। ਚੋਰੀਆਂ ਠੱਗੀਆਂ ਬਹੁਤ ਹੁੰਦੀਆਂ ਨੇ, ਪਰ ਇਸ ਤਰ੍ਹਾਂ ਦੀਆਂ ਚੋਰੀਆਂ ਠੱਗੀਆਂ ਹੋਣਾ ਪਹਿਲੀ ਵਾਰ ਦੇਖਿਆ ਤੇ ਸੁਣਿਆ ਹੈ ਸਾਧ ਸੰਗਤ ਜੀ। ਤੇ ਜ਼ਿਆਦਾ ਗੱਲਾਂ ਬਾਤਾਂ ਨਾ ਕਰੀਏ, ਆਓ ਤੁਹਾਡੇ ਨਾਲ ਮੁੱਦਾ ਸਾਂਝਾ ਕਰੀਏ। ਸਾਡੇ ਹਾਜੀਪੁਰ ਸ਼ਹਿਰ ਦੇ ਵਿੱਚ ਦੋ ਕੁ ਦਿਨ ਪਹਿਲਾਂ ਚੋਰੀ ਹੋਈ ਹੈ। ਚਾਰ ਪੰਜ ਦੁਕਾ- ਅਹ ਚਾਰ ਪੰਜ ਦੁਕਾਨਾਂ ਦੇ ਜਿਹੜੇ ਸ਼ਟਰ ਨੂੰ ਤੋੜਿਆ ਗਿਆ ਤੇ ਚੋਰਾਂ ਵੱਲੋਂ ਦੁਕਾਨਾਂ ਦੇ ਅੰਦਰ ਜੋ ਰੱਖਿਆ ਸਮਾਨ ਉਹਨੂੰ ਚੱਕਿਆ ਗਿਆ, ਕੈਸ਼ ਨੂੰ ਚੱਕਿਆ ਗਿਆ ਜੋ ਗੱਲਿਆਂ ਦੇ ਵਿੱਚ ਮੌਜੂਦ ਸੀ। ਤੇ ਨਾਲ ਹੀ ਇੱਥੇ ਬੜੀ ਹੈਰਾਨ ਕਰਨ ਦੇਣ ਵਾਲੀ ਖਬਰ ਇਹ ਹੈ ਸਾਧ ਸੰਗਤ ਜੀ ਕਿ ਚੋਰਾਂ ਨੇ ਇੱਕ ਮੀਟ ਵਾਲੀ ਦੁਕਾਨ ਤੇ ਵੀ ਜਿਹੜਾ ਚੋਰੀ ਕੀਤੀ ਹੈ ਜਾ ਕੇ। ਤੇ ਉਸ ਦੁਕਾਨ ਤੋਂ ਚੋਰੀ ਕੀ ਕੀਤਾ ਸਾਧ ਸੰਗਤ ਜੀ? ਚੋਰੀ ਮੁਰਗੇ ਕੀਤੇ ਆ। ਤੇ ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਕਿਹੋ ਜਿਹਾ ਸਮਾਂ ਆ ਗਿਆ ਕਿ ਚੋਰ ਹੁਣ ਜਿਹੜੇ ਮੀਟ ਦੀਆਂ ਚੋਰੀਆਂ ਵੀ ਕਰਨ ਲੱਗ ਪਏ, ਮੁਰਗਿਆਂ ਦੀਆਂ ਚੋਰੀਆਂ ਵੀ ਕਰਨ ਲੱਗ ਪਏ ਆ। ਤੇ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ, ਇਸ ਗੱਲ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਸੰਗਤ ਜੀ। ਪਰ ਨਾਲ ਨਾਲ ਇੱਥੇ ਵਿਚਾਰ ਕਰਨੀ ਇਹ ਬਣਦੀ ਹੈ ਕਿ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ, ਉਹਦਾ ਜਿਹੜਾ ਡਰ ਹੈ, ਪੁਲਿਸ ਦਾ ਜਿਹੜਾ ਡਰ ਹੈ, ਬਿਲਕੁਲ ਵੀ ਕਿਸੇ ਨੂੰ ਨਹੀਂ ਰਿਹਾ ਕਿ ਅਜਿਹੀਆਂ ਚੋਰੀਆਂ ਹੋਣ ਲੱਗ ਪਈਆਂ ਨੇ। ਤੇ ਇੰਨਾ ਜਿਹੜਾ ਨ- ਹੌਸਲਾ ਹੋ ਗਿਆ ਉਹਨਾਂ ਚੋਰਾਂ ਦਾ ਕਿ ਸ਼ਰੇਆਮ ਰਾਤ ਨੂੰ ਜਿਹੜੇ ਦੁਕਾਨਾਂ ਦੇ ਤਾਲਿਆਂ ਨੂੰ ਤੋੜਿਆ ਜਾਂਦਾ, ਸ਼ਟਰਾਂ ਨੂੰ ਭੰਨਿਆ ਜਾਂਦਾ ਤੇ ਅੰਦਰੋਂ ਜਿਹੜਾ ਸਮਾਨ ਨੂੰ ਚੋਰੀ ਕੀਤਾ ਜਾਂਦਾ ਹੈ। ਤੇ ਨਾਲ ਹੀ ਜਿਹੜਾ ਸਾਧ ਸੰਗਤ ਜੀ, ਜਿਹੜਾ ਮੈਂ ਬਾਜ਼ਾਰ ਦੀ ਗੱਲ ਕਰਦਾ, ਉਸੇ ਬਾਜ਼ਾਰ ਦੇ ਵਿੱਚ ਜਿਹੜੀ ਅਹ, ਥਾਣਾ ਚੌਂਕੀ ਹੈ, ਉਹ ਥਾਣਾ ਚੌਂਕੀ ਹੋਣ ਦੇ ਬਾਵਜੂਦ ਵੀ, ਉਹ ਥਾਣਾ ਚੌਂਕੀ ਦੇ ਹੋਣ ਦੇ ਬਾਅਦ ਵੀ ਇਤਨੀ ਵੱਡੀ ਘਟਨਾ ਹੋ ਜਾਵੇ ਤੇ ਇਹ ਘਟਨਾ ਤੇ ਵਾਕਿਆ ਜਿਹੜਾ ਵਿਚਾਰ ਕਰਨੀ ਕਰਨੀ ਬਣਦੀ ਹੈ ਸਾਧ ਸੰਗਤ ਜੀ। ਤੇ ਇੱਥੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਾਂਗਾ ਕਿ ਜਿਹੜੇ ਇਹ ਸਾਡੇ ਕੰਢੀ ਏਰੀਆ ਦੇ ਵਿੱਚ ਕਦੇ ਇਸ ਤਰ੍ਹਾਂ ਦੇ ਹਾਲਾਤ ਨਹੀਂ ਹੋਏ, ਪਰ ਸਾਡਾ ਜਿਹੜਾ ਕੰਢੀ ਏਰੀਆ ਇੱਥੇ ਵੀ ਬੜੇ ਭਿਆਨਕ ਹਾਲਾਤ ਜਿਹੜੇ ਦਿਨ ਪਰ ਦਿਨ ਹੁੰਦੇ ਜਾ ਰਹੇ ਆ। ਤੇ ਸ਼ਰੇਆਮ ਦਿਨ ਦੇ ਵਿੱਚ ਵੀ ਜਿਹੜਾ ਰਸਤਿਆਂ ਦੇ ਵਿੱਚ ਚੱਲਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ ਉਹਨਾਂ ਦੇ ਹੱਥਾਂ ਦੇ ਵਿੱਚੋਂ ਕਦੇ ਮੋਬਾਈਲ ਫੋਨ ਖੋਹਿਆ ਜਾਂਦਾ, ਕਦੇ ਔਰਤਾਂ ਦੇ ਗਹਿਣਿਆਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ। ਪਰ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਹਨਾਂ ਗੱਲਾਂ ਤੇ ਗੌਰ ਕੀਤੀ ਜਾਵੇ ਤੇ ਜਿਹੜੇ ਲੋਕ ਅਜਿਹਾ ਇਹ ਕਰਮ ਕਰਦੇ ਨੇ, ਜਿਹੜੇ ਲੋਕ ਅਜਿਹੇ ਘਟਨਾ ਨੂੰ ਅੰਜਾਮ ਦਿੰਦੇ ਨੇ, ਉਹਨਾਂ ਲੋਕਾਂ ਨੂੰ ਫੜਿਆ ਜਾਵੇ, ਉਹਨਾਂ ਮੁਜਰਮਾਂ ਨੂੰ ਵੱਧ ਤੋਂ ਵੱਧ ਜਿਹੜੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਬੰਦਿਆਂ ਤੋਂ ਤਾਂ ਸਮਾਨ ਖੋਹੰਦੇ ਆਪਾਂ ਸੁਣਿਆ ਸੀ, ਬੰਦਿਆਂ ਨੂੰ ਨਿਸ਼ਾਨਾ ਬਣਾਉਂਦੇ ਸੁਣਿਆ ਸੀ, ਪਰ ਪਹਿਲੀ ਵਾਰ ਹੋਇਆ ਕਿ ਕਿਸੇ ਦੁਕਾਨ ਦੇ ਵਿੱਚੋਂ ਮੁਰਗੇ ਚੋਰੀ ਕਰ ਲੈਣੇ, ਤੇ ਇਹ ਗੱਲ ਜਿਹੜੀ ਬੜੀ ਹੈਰਾਨੀਜਨਕ ਹੈ ਸਾਧ ਸੰਗਤ ਜੀ, ਤੇ ਇਹਨਾਂ ਗੱਲਾਂ ਤੇ ਜਿਹੜੀ ਗੌਰ ਕਰਨੀ ਬਣਦੀ ਹੈ, ਇਹ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ।